ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ thank you ਤੁਹਾਡਾ, ਕਿਉਂਕਿ ਮੇਰੇ ਸਬਸਕ੍ਰਾਈਬਰ ਜਿਹੜੇ ਇੱਕ ਕੇ ਯਾਨੀ ਕਿ ਇੱਕ ਹਜ਼ਾਰ ਤੋਂ ਉੱਪਰ ਹੋ ਚੁੱਕੇ ਆ। ਅਤੇ ਦੂਸਰੀ ਖੁਸ਼ੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਆ ਕਿ ਅੱਜ ਅਸੀਂ ਆਪਣੇ ਹੋਮ ਕੰਟਰੀ, ਮੈਂ ਅਤੇ ਮੇਰਾ ਫਰੈਂਡ ਵਿਪਨ ਕੁਮਾਰ ਜਾ ਰਹੇ ਹਾਂ ਇੰਡੀਆ। ਅਤੇ ਅਸੀਂ ਕਿਹਾ ਕਾਫੀ ਦੇਰ ਹੋ ਗਈ ਘੁੰਮ ਆਈਏ। ਅਤੇ ਆਹ ਰਸਤੇ 'ਚ ਤੁਸੀਂ ਦੇਖ ਸਕਦੇ ਆ ਵੀ ਸਾਡੇ ਜਿਹੜਾ ਇਸ ਕੰਟਰੀ ਦੇ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਇਸ ਵੇਲੇ ਕੰਮ ਕਰ ਰਹੇ ਹਾਂ, ਰਸਤੇ ਦੇ ਵਿੱਚ ਪਿੰਡਾਂ ਇਹੋ ਜਿਹੇ ਸੀ। ਅਤੇ ਪਹੁੰਚ ਗਏ ਬੈਲਗ੍ਰੇਡ ਦੇ ਵਾਲੇ ਮੇਨ ਰੋਡ 'ਤੇ, ਜਿੱਥੇ ਕਿ ਟਰੈਫਿਕ ਦਾ ਹਾਲ ਅਸੀਂ ਕਹੀਦਾ ਸਿਰਫ ਇੰਡੀਆ ਦੇ ਵਿੱਚ ਇਹ ਹਾਲ ਆ, ਤਾਂ ਇੱਥੇ ਵੀ ਇਹ ਹਾਲ ਆ। ਜਿੱਥੇ ਵੀ ਪਹੁੰਚ ਗਏ ਏਅਰਪੋਰਟ ਏਅਰਪੋਰਟ ਬੈਲਗ੍ਰੇਡ ਦੇ, ਤਾਂ ਇਮੀਗ੍ਰੇਸ਼ਨ ਕਰਾ ਕੇ ਲੱਗੇ ਆ ਕਰਾਉਣ, ਤਾਂ ਇਮੀਗ੍ਰੇਸ਼ਨ ਹੋ ਗਿਆ ਤਾਂ ਪਹੁੰਚ ਗਏ ਤੁਰਕਿਸ਼ ਤੁਰਕਿਸ਼ ਏਅਰਪੋਰਟ 'ਤੇ, ਜਾਣੀ ਇਸਤਾਂਬੁਲ ਪਹੁੰਚ ਗਏ ਹਾਂ। ਇਸਤਾਂਬੁਲ ਤੋਂ ਹੁਣ ਫਲਾਈਟ ਲਵਾਂਗੇ ਅਸੀਂ ਦਿੱਲੀ ਵਾਸਤੇ। ਤਾਂ ਦਿੱਲੀ ਦੇ ਹੁਣ ਰਸਤੇ ਦੇ ਵਿੱਚ ਭਾਜੀ ਮੇਰੇ ਦੱਸਣ ਲੱਗ ਗਏ ਆ ਵੀ ਤੁਹਾਡੇ ਏਰੀਏ ਦੇ ਬੰਦੇ ਮਿਲੇ, ਤਾਂ ਮੈਂ ਉਹਨਾਂ ਨੂੰ ਇਹ ਦੱਸ ਰਿਹਾ ਵੀ ਪੰਜਾਬ ਦੇ ਖਾਸ ਕਰਕੇ ਦੁਆਬੇ ਦੇ ਕਿਤੇ ਵੀ ਚਲੇ ਜਾਓ, ਤੁਹਾਨੂੰ ਬੰਦੇ ਥਾਂ ਥਾਂ ਮਿਲ ਹੀ ਜਾਣਗੇ। ਅਤੇ ਤੁਰ ਪਏ ਹਾਂ ਇਸਤਾਂਬੁਲ ਤੋਂ ਦਿੱਲੀ ਵਾਸਤੇ, ਤਾਂ ਕਿਉਂਕਿ ਫਲਾਈਟ ਟੇਕ ਆਫ ਹੋਣ ਵਾਲੀ ਆ, ਤਾਂ ਹੁਣ ਦੌੜ ਭੱਜ ਪਈ ਆ ਵੀ ਜਲਦੀ ਜਲਦੀ ਪਹੁੰਚ ਜਾਈਏ, ਤਾਂ ਕਿਉਂਕਿ ਫਿਰ ਹੀ ਆਪਣੇ ਟਿਕਾਣੇ 'ਤੇ ਪਹੁੰਚਣਾ ਆ। ਇਹ ਲੋਕ ਵੀ ਫਲਾਈਟ ਵਾਸਤੇ ਦੌੜ ਰਹੇ ਆ, ਤਾਂ ਕਿਉਂਕਿ ਜਲਦੀ ਫਲਾਈਟ। ਤਾਂ ਪਹੁੰਚ ਗਏ ਆ ਜੀ ਲਗਭਗ ਦਿੱਲੀ ਏਅਰਪੋਰਟ ਤੋਂ। ਹੁਣ ਲਗੇਜ ਲੈਣ ਵਾਸਤੇ ਦੌੜ ਲੱਗ ਗਈ ਆ ਵੀ ਜਾ ਕੇ ਲਗੇਜ ਲੈਂਦੇ ਹਾਂ। ਤਾਂ ਤੁਹਾਨੂੰ ਪਤਾ ਵੀ ਥਕਾਵਟ ਵੀ ਹੁਣ ਤਾਂ ਬੁਰਾ ਹਾਲ ਕੀਤਾ ਸੀ, ਕਿਉਂਕਿ ਘੱਟੋ ਘੱਟ ਗਿਆਰਾਂ ਬਾਰਾਂ ਘੰਟੇ ਦੀ ਫਲਾਈਟ ਸੀ, ਅਤੇ ਇਸ ਕਰਕੇ ਥਕਾਵਟ ਹੋ ਗਈ, ਪਰ ਬਾਹਰਲੇ ਨਜ਼ਾਰੇ ਦੇਖ ਕੇ ਮਨ ਖੁਸ਼ ਹੋ ਗਿਆ, ਕਿਉਂਕਿ ਆਪਣੇ ਹੋਮ ਕੰਟਰੀ 'ਚ ਪਹੁੰਚਣ ਦੀ ਖੁਸ਼ੀ ਤਾਂ ਅਲੱਗ ਹੀ ਹੁੰਦੀ ਆ। ਤਾਂ ਵੈਸੇ ਤੁਹਾਡੇ ਭੁੱਖ ਵੀ ਲੱਗੀ ਆ, ਤਾਂ ਪਹੁੰਚ ਰੁਕੇ ਆ ਤਾਂ ਰਸਤੇ ਦੇ ਵਿੱਚ ਰਾਜਪੁਰੇ, ਤਾਂ ਉੱਥੇ ਕਿਹਾ ਚਲੋ ਕੋਈ ਬਰ ਬਰਗਰ ਵਗੈਰਾ ਖਾ ਲੈਂਦੇ ਹਾਂ, ਕਿਉਂਕਿ ਇੱਥੇ ਦਾ ਟੇਸਟ ਅਲੱਗ ਆ ਅਤੇ ਦੂਸਰੀ ਕੰਟਰੀ ਦੇ ਵਿੱਚ ਟੇਸਟ ਥੋੜ੍ਹਾ ਅਲੱਗ ਹੀ ਹੁੰਦਾ ਆ। ਤਾਂ ਵਧੀਆ, thank you for watching.